ਅੱਜ ਕੋਈ ਆਇਆ ਨਹੀਂ ਯਾਰ, ਗਰਮੀ ਵੀ ਹੋ ਚੱਲੀ ਕਾਫੀ। ਤੇ ਨਾ ਅੱਜ ਬਿੱਟੂ ਆਇਆ ਕੋਟ ਫੱਤੇ ਵਾਲਾ, ਨਾ ਗੋਲੀ ਆਇਆ, ਨਾ ਆਪਣਾ ਇਕਬਾਲ ਟਿਵਾਣਾ ਆਇਆ। ਮੋਟਰ ਤੇ ਅੱਜ ਇਕੱਲੇ ਹੀ ਆ। ਉਹ ਆ ਗਿਆ ਮੇਰਾ ਯਾਰ ਪੁੱਤ ਬਿੱਟੂ।
ਹੋਰ ਫਿਰ ਕਿਵੇਂ ਆ ਚਾਚਾ?
ਕਿਵੇਂ ਆ ਪੁੱਤ ਬਿੱਟੂ? ਵਧੀਆ ਮੇਰਾ, ਠੀਕ ਹੈ?
ਵਧੀਆ, ਇੱਕ ਨੰਬਰ।
ਹਾਂ, ਗੋਲੀ ਨੂੰ ਲਿਆਉਂਦਾ ਨਾਲ।
ਆਉਂਦੇ ਹੋਊ, ਇੱਥੇ ਹੀ ਉਹ ਫਿਰਦਾ।
ਅੱਛਾ।
ਹੋਰ ਸੁਣਾ।
ਵਧੀਆ ਹੈ।
ਸੈੱਟ ਆ ਜਮਾਂ?
ਜਮਾਂ ਚੜ੍ਹਦੀ ਕਲਾ ਚ ਆ।
ਹੋਰ ਵਧੀਆ।
ਪਾਣੀ ਪੂਣੀ ਪੀ ਪੁੱਤ।
ਪਾਣੀ ਪੀ। ਮੈਂ ਇਕੱਲਾ ਹੀ ਬੈਠਾ।
ਮੈਂ ਹੀ ਬੈਠਾ ਬਸ, ਆਹ ਪਾਣੀ ਲਵਾ ਕੇ ਹਟਿਆ ਸੀ ਚੌਲਾਂ ਨੂੰ।
ਚਾਚਾ ਇਕੱਲਾ ਹੀ ਬੈਠਾ।
ਕਿਵੇਂ ਆ ਭਤੀਜ ਓਏ?
ਆ ਲਿਆ ਵੀ।
ਹੋਰ?
ਹੋਰ ਠੀਕ ਹੋ?
ਹਾਂ, ਵਧੀਆ ਵਧੀਆ।
ਚਲੋ ਵਧੀਆ।
ਉਡੀਕੀ ਜਾਂਦਾ ਮੈਂ ਕਿਹਾ ਅੱਜ ਗਰਮੀ ਜਿਹੀ ਹੋ ਗਈ ਯਾਰ ਕਾਫੀ।
ਚਾਚਾ, ਇੱਕ ਗੱਲ ਪੁੱਛਣੀ ਹੈ ਤੇਰੇ ਤੋਂ।
ਹਾਂ ਹਾਂ।
ਤੁਹਾਡੀ ਗੁੱਗੂ ਗਿੱਲ ਸਾਬ੍ਹ ਨਾਲ ਕਿਵੇਂ ਮੁਲਾਕਾਤ ਹੋਈ ਪਹਿਲੀ ਵਾਰ?
ਸਾਡੀ ਵੀ ਮੁਲਾਕਾਤ ਵੀ ਰੱਬ ਹੀ ਕਰਾਉਂਦਾ ਹੁੰਦਾ। ਜਦੋਂ ਆਪਾਂ ਕਿਸੇ ਨੂੰ ਦਿਲ ਤੋਂ ਚਾਹੀਏ ਨਾ, ਤੇ ਉਹਨੂੰ ਮਿਲਾਉਣ ਲਈ ਪੂਰੀ ਕਾਇਨਾਤ ਜੁੜ ਜਾਂਦੀ ਹੈ, ਹਨਾ?
ਹਾਂਜੀ, ਠੀਕ ਹੈ ਚਾਚਾ।
ਬੜਾ ਆਪਾਂ ਸ਼ੌਂਕ ਸੀ, ਮੈਂ ਤੁਹਾਨੂੰ ਦੱਸਦਾ, ਇੱਕ ਕਿੱਸਾ ਸੁਣਾਉਣਾ ਨਾ। ਗੁੱਗੂ ਗਿੱਲ ਸਾਬ੍ਹ ਦੇ ਬੜੇ ਫੈਨ ਸੀ ਆਪਾਂ ਕੀ, ਸਾਰੀ ਦੁਨੀਆ ਹੀ ਫੈਨ ਆ ਉਹਦੀ। ਤੇ ਅਸੀਂ ਬਾਈ ਟੂਰਨਾਮੈਂਟ ਕਰਵਾਏ ਸਾਡੇ ਜੱਸੀ ਪੋ ਵਾਲੀ। ਇਹ ਹੈਗੀ ਆ ਹਾਂ ਹਾਂ, 2003 ਦੇ ਵਿੱਚ, 3-4 ਦੀ ਗੱਲ ਆ, ਸ਼ੂਟਿੰਗ ਵਾਲੀਬਾਲ ਤੇ ਨਾਲ ਕੁੱਤਿਆਂ ਦੀਆਂ ਦੌੜਾਂ ਕਰਵਾਈਆਂ ਸੀ।
ਇੱਥੇ ਹੀ ਪਿੰਡ। ਅੱਛਾ।
ਅਸੀਂ ਸਾਡੇ ਯਾਰ ਸੀ ਉਦੋਂ, ਮੰਨ ਲਾ ਵੀ ਮੇਰਾ ਗੀਤਾ ਸੀ, ਕਮੀਤਾ ਪ੍ਰਧਾਨ ਸੀ, ਗੀਤਾ ਟਿਵਾਣਾ, ਗੱਗਾ ਮਾਸਟਰ ਸੀ, ਤੇ ਆਪਣਾ ਡਾਲੀ ਸ਼ਰਮਾ ਸੀ, ਤੇ ਹੋਰ ਸੀ ਸਾਡੇ ਨਾਲ ਜਵਾਕ। ਅਸੀਂ ਉਦੋਂ, 2003 ਦੀ ਗੱਲ ਆ, ਮਸਾਂ 20 ਕੁ ਸਾਲ ਦੇ ਹੋਵਾਂਗੇ। ਅਸੀਂ ਚੰਨਣ ਖੇੜੇ ਪੋਸਟਰ ਗਏ ਸੀ ਬਾਈ ਫੜਾਉਣ। ਚੰਨਣ ਖੇੜੇ ਇੱਕ ਨਾ ਵਾਲੀਬਾਲ ਸ਼ੂਟਿੰਗ ਦੀ ਬਹੁਤ ਤਗੜੀ ਟੀਮ ਹੁੰਦੀ ਸੀ ਰਾਜੂ ਵਰਗਿਆਂ ਦੀ, ਚੰਨਣ ਖੇੜੇ ਵਾਲਿਆਂ ਦੀ। ਵੈਸੇ ਬਹੁਤ ਸਾਰੇ ਬੰਦਿਆਂ ਨੇ ਤਾਂ ਜਾਣਦੇ ਉਹਨਾਂ ਨੂੰ ਪੰਜਾਬ 'ਚ, ਪੁਰਾਣੇ ਖਿਡਾਰੀ, ਜਿਨ੍ਹਾਂ ਨੇ ਦੇਖੇ ਮੇਰੀ ਉਮਰ ਦੇ ਮੰਨ ਲਾ।
ਠੀਕ ਹੈ।
ਬਹੁਤ ਤਗੜੀ ਟੀਮ ਸੀ। ਅਸੀਂ ਉੱਥੇ ਗਏ ਤੇ ਉਹ ਸਾਨੂੰ ਐਂ ਨਹੀਂ ਪਤਾ ਸੀਗਾ ਵੀ ਬਾਣੀ ਖੇੜੇ ਹੀ ਇਹਨਾਂ ਦਾ ਪਿੰਡ ਆ ਨਾ।
ਕਿੱਥੋਂ ਦੀ ਸੀਗੀ ਟੀਮ?
ਚੰਨਣ ਖੇੜੇ ਦੀ, ਚੰਨਣ ਖੇੜੇ ਦੀ।
ਚੰਨਣ ਖੇੜਾ। ਕੀ ਨਾਮ ਸੀ ਬੰਦੇ ਦਾ?
ਰਾਜੂ।
ਰਾਜੂ।
ਤੇ ਉਹ ਅਸੀਂ ਰਾਜੂ ਚੰਨਣ ਖੇੜਾ ਕਹਿੰਦੇ ਆ, ਉਹਦੀ ਟੀਮ ਸੀ ਮੁੰਡੇ ਦੀ।
ਖੇੜਾ।
ਤੇ ਅਸੀਂ ਉੱਥੇ ਗਏ ਸੀ ਤੇ ਸਾਨੂੰ ਮੰਨ ਲਾ ਵੀ ਚੰਨਣ ਖੇੜਾ, ਮਾਣੀ ਖੇੜਾ ਹੀ ਵੀ ਸੋਚ ਲਿਆ ਵੀ ਨਾਲ ਹੀ ਹੋਊ ਪਿੰਡ ਨਾ। ਹੁਣ ਬਹੁਤ ਜਵਾਕ ਸੀਗੇ, ਨੇੜੇ ਸੀ, ਅਸੀਂ ਜਾ ਵੜੇ ਭਾਈ, ਪਿੰਡ ਕਾਫੀ ਦੂਰ ਸੀ। ਉਦੋਂ ਉਹਨਾਂ ਟਾਈਮਾਂ ਜੀਪ ਤੇ ਅਸੀਂ ਗਏ ਤੇ ਭਾਈ ਜਾ ਕੇ ਅਸੀਂ ਗੁੱਗੂ ਗਿੱਲ ਦੇ ਪਿੰਡ ਲਾ ਕੇ ਤੇ ਉਹਨਾਂ ਦੇ ਬਾਹਰ ਚ ਲਾਤੀ ਜੀਪ ਸਾਰਿਆਂ ਨੇ। ਤੇ ਮਹਾਂ ਆਪਾਂ ਗੁੱਗੂ ਗਿੱਲ ਨੂੰ ਸੱਦੀਏ, ਮੈਨੂੰ ਆਂਹਦੇ ਉਹ ਐਂ ਥੋੜੀ ਆਜੂ। ਤੇ ਮਹਾਂ ਯਾਰ ਆਪਾਂ ਆਏ ਆ ਤੇ ਕੀ ਗੱਲ ਹੁੰਦੀ ਆ, ਮਿਲ ਹੀ ਚੱਲਦੇ ਆ ਹਨਾ। ਸਾਰਿਆਂ ਨੇ ਸਾਡੀ ਸਹਿਮਤ ਬਣ ਗਈ ਤੇ ਅਸੀਂ ਭਾਈ ਜਾ ਵੜੇ ਗਿੱਲ ਸਾਹਿਬ ਕੋਲੇ। ਉਹ ਗਿੱਲ ਸਾਹਿਬ ਦਾ ਕਾਕਾ ਹੁੰਦਾ ਸੀ ਜਿਹੜਾ ਆਪਣਾ ਛੋਟਾ ਬੇਟਾ ਉਹਨਾਂ ਦਾ, ਗਿੱਲ ਸਾਹਿਬ ਦਾ, ਆਪਣਾ ਗੁਰਜੋਤ ਗਿੱਲ ਜਿਹੜਾ। ਅੱਛਾ। ਤੇ ਉਦੋਂ ਸੀਗਾ 12-13 ਸਾਲਾਂ ਦਾ ਹੋਊ ਮੇਰੇ ਹਿਸਾਬ ਨਾਲ, ਛੋਟਾ ਹੀ ਹੋਵੇ, ਸਾਈਕਲ ਜਿਹਾ ਲਈ ਖੜਾ। ਉਹਨੇ ਸਾਨੂੰ ਭਾਈ ਪਾਣੀ ਜਿਹਾ ਪਿਆਇਆ, ਉਹਦੇ ਮੰਨ ਲਾ ਕਾਮੇ ਸੀਗੇ ਨੰਬਰਦਾਰ। ਤੇ ਉਹਨਾਂ ਨੇ ਸਾਨੂੰ ਪਾਣੀ ਪੂਣੀ ਪਿਆਇਆ ਤੇ ਮੈਂ ਕਿਹਾ ਬਾਈ ਗਿੱਲ ਸਾਹਿਬ ਨੂੰ ਮਿਲਣਾ ਸੀ ਹਨਾ। ਤੇ ਮੈਂ ਉਹਨਾਂ ਸਾਡੀ ਨਾ ਰਿਸ਼ਤੇਦਾਰੀ ਰਲਦੀ ਆ ਗੁੱਗੂ ਗਿੱਲ ਦੀ ਭੈਣ ਨਾਲ, ਜਿਹੜੇ ਰੁੱਦੂ ਵਾਲੇ ਵਿਆਹੀ ਹੈ ਗਾਂਹ ਦੀ ਗਾਂਹ। ਤੇ ਮੈਂ ਉਹਨੂੰ ਆਖਿਆ ਵੀ ਮਹਾਂ ਉਹਦੇ ਗਿੱਲ ਸਾਹਿਬ ਦੇ ਬੇਟੇ ਨੂੰ ਹਨਾ, ਮਹਾਂ ਜੀ ਤੁਸੀਂ ਬੇਟੇ ਹੋ? ਆਂਹਦਾ ਹਾਂ ਜੀ, ਮੈਂ ਬੇਟਾ ਆਂਹਦਾ ਬਾਈ ਜੀ।
ਹਾਂ।
ਤੇ ਮਹਾਂ ਅਸੀਂ ਉਹਨਾਂ ਦੇ ਰਿਸ਼ਤੇਦਾਰ ਆਂ ਤੁਹਾਡੀ ਭੂਆ ਕੇ।
ਹਾਂ।
ਤੇ ਅਸੀਂ ਮਿਲਣਾ ਸੀ ਗਿੱਲ ਸਾਹਿਬ ਨੂੰ। ਉਹ ਕਹਿੰਦੇ ਵੀ ਡੈਡੀ ਤਾਂ ਗਏ ਆ ਮੁਕਤਸਰ, ਹਨਾ। ਉਦੋਂ ਬਾਅਦ ਜਦੋਂ ਆਏ ਆਇਆ ਤੇ ਸਾਰੇ ਆਂਹਦੇ ਕਿ ਵੀ ਜਦੋਂ ਮੈਂ ਸੱਦ ਗਈ ਨਾ, ਵੀ ਉਦੋਂ ਚਾਅ ਈ ਬਾਹਲਾ ਹੁੰਦਾ ਸੀ ਮੁੰਡਿਆਂ ਨੂੰ। ਅਸੀਂ ਸਕੂਲ 'ਚ
ਹੁਣ ਚੱਲ ਪਈ।
ਤੇ ਬਾਈ ਅਸੀਂ ਸਕੂਲ 'ਚ ਆਏ ਸਾਰੇ ਜਣੇ ਇਕੱਠੇ ਹੋਏ, ਤੇ ਤੁਹਾਨੂੰ ਪਤਾ ਚਾਅ ਬਾਹਲਾ ਹੁੰਦਾ ਜਵਾਕਾਂ ਨੂੰ ਸਾਰਿਆਂ ਨੂੰ। ਤੇ ਉਹਨਾਂ ਨੂੰ ਗੱਲ ਦੱਸੀ ਵੀ ਆਪਾਂ ਵੀ ਅੱਜ ਗੁੱਗੂ ਗਿੱਲ ਸਾਹਿਬ ਦੇ ਅਸੀਂ ਘਰੇ ਗਏ ਸੀ ਪਿੰਡ ਮਾਣੀ ਖੇੜੇ ਸਾਰਿਆਂ ਨੇ, ਕਹਿੰਦੇ ਵੀ ਬੁਲਾ ਲਓ, ਬੁਲਾ ਲਓ, ਹਨਾ। ਤੇ ਉਦੋਂ ਬਾਅਦ ਬਾਈ ਆਪਾਂ ਸੰਪਰਕ ਕਰਿਆ ਫਿਰ। ਆਪਣੇ ਸਾਡੇ ਭੂਆ ਜੀ ਦਾ ਲੜਕਾ ਸੀ ਦਵਿੰਦਰ, ਹਾਂ। ਜੋਧਪੁਰ ਵਾਲੀ ਭੂਆ ਜੀ ਦਾ ਲੜਕਾ। ਫਿਰ ਮੈਂ ਉਹਨੂੰ ਕਿਹਾ ਵੀ ਉਹ ਜਿਹੜੀ ਇਹਨਾਂ ਦੀ ਸਿਸਟਰ ਆ ਗਿੱਲ ਸਾਹਿਬ ਦੀ, ਹੈ ਨਾ, ਹਾਂ। ਵੀ ਉਹ ਸਾਡੇ ਫੁੱਫੜ ਜੀ ਦੇ ਮਾਮਾ ਜੀ ਦੀ ਨੂੰਹ ਲੱਗਦੀ ਆ, ਵੀ ਉਹ ਵੀ ਰੁਲਦੂ ਵਾਲੇ ਵਿਆਹੇ ਹੋਏ ਨੇ, ਹਨਾ। ਫਿਰ ਉਹਨਾਂ ਨੇ ਫੋਨ ਕਰਕੇ ਤੇ ਫੇਰ ਬਾਈ ਗਿੱਲ ਸਾਹਿਬ ਨੂੰ ਅਸੀਂ ਫੇਰ ਮੇਰੀ ਉਹਨਾਂ ਦੇ ਨਾਲ ਫੋਨ ਤੇ ਗੱਲਬਾਤ ਕਰੀ ਗਿੱਲ ਸਾਹਿਬ ਨੇ, ਮੇਰੇ ਨਾਲ ਕਰਦੇ ਰਹੇ, ਹਨਾ। ਗਿੱਲ ਸਾਹਿਬ ਕਹਿੰਦੇ ਵੀ ਉਹਨਾਂ ਦੀ ਸ਼ੂਟਿੰਗ ਚੱਲਣੀ ਸੀ, ਉਦੋਂ ਬਣੀ ਸੀ ਨਲਾਇਕ ਫਿਲਮ। ਉਹਦੇ ਵਿੱਚ ਬੌਬੀ ਦਿਓਲ ਸੀਗਾ ਇੱਕ ਫਿਲਮ 'ਚ ਤੇ ਰਾਜ ਬੱਬਰ ਸੀਗਾ ਤੇ ਇੱਕ ਪੰਜਾਬੀ ਐਕਟਰ ਹੁੰਦਾ ਸੀ, ਉਹ ਉਹਨਾਂ ਦੀ ਮੌਤ ਹੋ ਗਈ ਸੀ। ਆਪਣੇ ਸੰਨੀ ਦਿਓਲ ਦੀ ਫਿਲਮ 'ਚ ਨਹੀਂ ਜਿਹੜਾ ਆਇਆ ਸੀ ਉਹ, ਕੀ ਵਿਵੇਕ ਕੀ ਸੀ ਸ਼ੌਂਕ। ਹਾਂ, ਉਹਨੇ ਪ੍ਰੋਡਿਊਸਰ ਕਰੀ ਸੀ ਜਸਪਾਲ ਭੱਟੀ ਨੇ ਤੇ ਉਹਨੇ।
ਠੀਕ ਹੈ।
ਉਹਦੀ ਸ਼ੂਟਿੰਗ ਚੱਲਣੀ ਸੀ, ਆਂਹਦਾ ਜੇ ਉਹ ਸ਼ੂਟਿੰਗ ਭਾਈ ਲੇਟ ਹੋ ਗਈ 2 ਦਿਨ ਤਾਂ ਮੈਂ ਤੇਰੇ ਆ ਜਾਊਂਗਾ। ਕੁਦਰਤੀ ਉਹ ਸ਼ੂਟਿੰਗ ਲੇਟ ਹੋ ਗਈ। ਉਦੋਂ ਬਾਅਦ ਗਿੱਲ ਸਾਹਿਬ ਆਪਣੇ ਫਿਰ ਘਰੇ ਆਏ ਜੱਸੀ ਪੋ ਵਾਲੀ। ਬੜਾ ਗੱਡੀਆਂ ਦਾ ਕਾਫਲਾ ਆਇਆ, ਹੁਣ ਤਾਂ ਹਰੇਕ ਹੀ ਮੰਨ ਲਾ ਵੀ ਬਾਡੀਗਾਰਡ ਲਈ ਫਿਰਦਾ। 15-20 ਗੱਡੀਆਂ ਉਹਨਾਂ ਦੇ ਦੋਸਤ ਗਿੱਲ ਸਾਹਿਬ ਦੇ, ਬੰਦੂਕਾਂ, ਕਿਸੇ ਕੋਲੇ ਪਿਸਤੌਲ, ਕਿਸੇ ਕੋਲੇ ਕੁਛ। ਫਿਰ ਉਹ ਆਪਣੇ ਘਰੇ ਆਏ, ਚਾਹ ਪਾਣੀ ਪੀ ਕੇ ਫਿਰ ਸਕੂਲ 'ਚ ਗਏ। ਫਿਰ ਉੱਥੇ ਆਪਾਂ ਜਿਹੜਾ ਟੂਰਨਾਮੈਂਟ ਸੀ ਉਹ, ਹਨਾ, ਵਾਲੀਬਾਲ, ਉਹ ਕਰਾਇਆ। ਫਿਰ ਕੁੱਤੇ ਦੀਆਂ ਦੌੜਾਂ ਕਰਾਈਆਂ, ਬੜੇ ਖੁਸ਼ ਹੋਏ ਗਿੱਲ ਸਾਹਿਬ ਫਿਰ। ਬੜੀ ਆਪਾਂ ਵੀ ਮਹਿਮਾਨ ਨਵਾਜ਼ੀ ਬਹੁਤ ਕਰੀ, ਵਧੀਆ ਕਰੀ, ਹਾਂ, ਇੱਜ਼ਤ ਮਾਣ ਸਨਮਾਨ ਕਰਿਆ ਜਿੰਨਾ ਹੋਇਆ ਗਿੱਲ ਸਾਹਿਬ ਦਾ। ਤੇ ਬਹੁਤ ਵਧੀਆ ਕਰਿਆ ਆਪਾਂ, ਹਨਾ। ਤੇ ਉਦੋਂ ਬਾਅਦ ਫਿਰ
ਹੋਰ ਵੀ
ਕਿਵੇਂ ਗੋਪਾਲ?
ਕਿਵੇਂ ਆ?
ਬਾਹਲਾ ਸੀਰੀਅਸ ਹੋ ਕੇ ਸੁਣੀ ਜਾਂਦੇ ਹੋ ਗੱਲ।
ਕਿੱਸਾ ਸੁਣਾਉਂਦਾ ਸੀ ਗਿੱਲ ਸਾਹਿਬ ਵਾਲਾ, ਜਦੋਂ ਪਿੰਡ ਆਏ ਸੀ ਆਪਣੇ ਗੁੱਗੂ ਗਿੱਲ ਸਾਹਿਬ।
ਹਾਂ, ਤੂੰ ਮੈਨੂੰ ਪਹਿਲਾਂ ਵੀ ਸੁਣਾਈ ਸੀ ਬਈ ਗੱਲ।
ਹਾਂ, ਤੂੰ ਵੀ ਆਇਆ ਬਹਿ ਜਾ।
ਮੈਂ ਤਾਂ ਛੋਟੇ ਹੁੰਦੇ ਸੀ ਉਦੋਂ।
ਹਾਂ ਹਾਂ, ਉਦੋਂ ਤੂੰ ਤਾਂ ਜਮੀ ਛੋਟਾ ਜਿਹਾ ਸੀ।
ਹਾਂ ਹਾਂ।
2003 ਦੀ ਗੱਲ ਆ, ਤੇਰਾ ਜਨਮ ਮੈਨੂੰ ਲੱਗਦਾ 97, 98 ਦਾ ਹੋਊਗਾ।
ਨਾ, ਮੇਰਾ 95 ਦਾ ਜਨਮ।
95 ਦਾ, ਉਦੋਂ ਹਾਂ ਛੋਟੇ ਸੀ। ਤੇ ਬਾਈ ਫਿਰ ਉਹ ਗਿੱਲ ਸਾਹਿਬ ਆਪਣੇ ਆਏ, ਰੌਣਕਾਂ ਹੀ ਲਾਤੀਆਂ ਫਿਰ ਉਹਨਾਂ ਨੇ। ਤੇ ਉਹਨਾਂ ਨੂੰ ਕੋਈ ਸੇਵਾ ਵੀ ਦਿੱਤੀ ਆਪਣੇ ਗੁਰਦੁਆਰਾ ਸਾਹਿਬ ਨੂੰ, ਪਿੰਡ ਦੇ ਨੂੰ। ਤੇ ਉਹ ਤੜਕੇ ਤੋਂ ਆਏ, ਫਿਰ ਸਾਰਾ ਦਿਨ ਆਪਣੇ ਨਾਲ ਰਹੇ, ਉਹਦੇ ਮੈਂ ਨਾਲ ਰਿਹਾ, ਹਨਾ। ਉਦੋਂ ਬਾਅਦ ਫਿਰ ਆਪਣੇ ਗਿੱਲ ਸਾਹਿਬ ਨਾਲ ਬਸ ਫੋਨ ਤੇ ਗੱਲਬਾਤ ਹੁੰਦੀ ਰਹੀ। ਗੱਲਬਾਤ ਤੋਂ ਬਾਅਦ ਫਿਰ ਘਰੇ ਆਉਣਾ ਜਾਣਾ ਸ਼ੁਰੂ ਹੋ ਗਿਆ ਹੁਣ ਗਿੱਲ ਸਾਹਿਬ ਦੇ, ਹਨਾ। ਹੁਣ ਤਾਂ ਬਸ ਜਿੱਥੇ ਆਪਾਂ ਜਾ ਵੜੀਏ, ਗਿੱਲ ਸਾਹਿਬ ਆਪਾਂ ਨੂੰ ਭੱਜ ਕੇ ਮਿਲਦੇ ਆ, ਬਹੁਤ ਪਿਆਰ ਕਰਦੇ ਆ ਆਪਣੇ ਨਾਲ।
ਠੀਕ।
ਹੈਂ, ਇਹੀ ਕਿੱਸਾ ਸੀ। ਇਹ ਆ ਵੀ ਜੇ ਤੁਸੀਂ ਇੱਜ਼ਤ ਕਰੋਗੇ ਨਾ, ਕੋਈ ਨਹੀਂ, ਮਿਲਾ ਲਿਆਵਾਂਗੇ।
ਸਾਨੂੰ।
ਕਿਤੇ ਚੱਲੀਏ?
ਹਾਂ, ਇੱਕ ਇਹ ਦੱਸਦਾ, ਤੁਸੀਂ ਕਿਸੇ ਵੀ ਬੰਦੇ ਦੀ ਇੱਜ਼ਤ ਕਰੋਗੇ ਨਾ ਸੱਚੇ ਦਿਲੋਂ, ਤੇ ਬੰਦਾ ਤੁਹਾਡੀ ਇੱਜ਼ਤ ਕਰੂਗਾ।
ਕਿੱਡਾ ਹੀ ਵੱਡਾ ਭਲਾਂ ਦੀ ਉਹ ਮੁੱਖ ਮੰਤਰੀ ਹੈ, ਭਲਾਂ ਦੀ ਪ੍ਰਧਾਨ ਮੰਤਰੀ ਹੈ, ਕੋਈ ਫਿਲਮ ਸਟਾਰ ਹੈ। ਕੋਈ ਗੱਲ ਨਹੀਂ, ਮਿਲਾ ਕੇ ਲਿਆਵਾਂਗੇ ਤੁਹਾਨੂੰ ਲਾਜ਼ਮੀ।
ਚਾਚਾ ਸਾਨੂੰ ਤਾਂ ਲੈ ਕੇ ਹਾਂਜੀ, ਵਧੀਆ।
ਹੋਰ ਕਾਇਮ ਆ? ਤੇ ਚਲੋ ਆਪਾਂ ਕਰੀਏ ਕੋਈ ਕੰਮ ਕਾਰ ਫਿਰ।
ਹੋਰ ਚੱਲੀਏ ਫਿਰ ਆਪਾਂ?
ਚੰਗਾ ਜੀ।
ਆਪਾਂ ਉਧਰ ਵੀ ਜਾ ਕੇ ਆਉਣਾ ਮਾੜਾ ਜਿਹਾ।
ਚਲੋ ਚੱਲ ਉਹਨਾਂ ਦੇ, ਚਲੋ ਚੱਲੀਏ।
ਆਉਣੀ ਹੈ ਦੂਜੀ ਵੀਡੀਓ।
ਕਿਹੜੀ? ਇਹਦਾ ਕੱਟ ਦੇ ਹੁਣ ਇਹਨੂੰ।
ਉਹਨੇ ਲੈ ਲੈ ਸਾਨੂੰ, ਕਹਿੰਦਾ ਮੈਨੂੰ ਹੀ ਸੱਦ ਲੋਗੇ।
ਆਹੋ।
ਖੜ ਜਾ ਅਜੇ।
ਗੁਰੂ ਬੱਲਾ ਕਰਤਾ।
ਅਜੇ ਮੰਜੇ ਤੋਂ ਤਾਂ ਇੱਧਰ ਨਹੀਂ ਟੱਪੇ ਕਹਿੰਦਾ।